NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਐਸਸੀਡੀ ਸਰਕਾਰੀ ਕਾਲਜ ਲੁਧਿਆਣਾ ਦੀ ਸਾਬਕਾ ਵਿਦਿਆਰਥੀਆਂ ਨੇ ਪਦਮ ਸ਼੍ਰੀ ਓਂਕਾਰ ਸਿੰਘ ਪਾਹਵਾ ਨੂੰ ਉਹਨਾਂ ਦੇ ਅਲਮਾ ਮੈਟਰ ਦੁਆਰਾ ਲਾਈਫ ਟਾਈਮ ਅਚੀਵਮੈਂਟ ਐਵਾਰਡ ਨਾਲ ਸਨਮਾਨਿਤ ਕਰਨ ਦੀ ਸ਼ਲਾਘਾ ਕੀਤੀ ਹੈ, ਜਿੱਥੇ ਉਹਨਾਂ ਨੇ ਸਾਲ 1973 ਵਿੱਚ ਗ੍ਰੈਜੂਏਸ਼ਨ ਕੀਤੀ ਸੀ। ਇੱਕ ਦੁਰਲੱਭ ਸਨਮਾਨ ਕਾਲਜ ਨੂੰ ਇੱਥੇ ਆਯੋਜਿਤ Zonal Youth and Heritage Festival ਵਿੱਚ ਉਹਨਾਂ ਨੂੰ ਸਨਮਾਨਿਤ ਕਰਨ ਦਾ ਇਹ ਮਾਣਮੱਤਾ ਮੌਕਾ ਮਿਲਿਆ, ਜਿੱਥੇ ਪੰਜਾਬ ਦੇ 24 ਕਾਲਜਾਂ ਦੇ ਅਧਿਆਪਕਾਂ ਨਾਲ ਟੀਮਾਂ ਮੌਜੂਦ ਸਨ। ਪ੍ਰਿੰਸੀਪਲ ਡਾਕਟਰ ਗੁਰਸ਼ਰਨਜੀਤ ਸਿੰਘ ਸੰਧੂ ਨੇ ਕਿਹਾ ਕਿ ਇਹ ਕਾਲਜ ਲਈ ਮਾਣ ਵਾਲਾ ਪਲ ਸੀ, ਕਿਉਂਕਿ ਪਾਹਵਾ ਦੀ ਉਦਮੀ ਯਾਤਰਾ ਹਰ ਨੌਜਵਾਨ ਵਿੱਚ ਵਿਸ਼ਵਾਸ ਪੈਦਾ ਕਰਦੀ ਹੈ। ਪਾਹਵਾ ਲਈ ਇੱਕ ਹੋਰ ਢੁਕਵਾਂ ਸਨਮਾਨ ਕਾਲਜ ਦੇ ਵਕਾਰੀ ਸਾਹਿਤਕ ਮੈਗਜ਼ੀਨ ਦੇ ਸਤਲੁਜ ਦੇ 2024-25 ਦੇ ਸਿਰਲੇਖ ਪੰਨੇ ਤੇ ਉਹਨਾਂ ਦਾ ਚਿੱਤਰ ਹੈ, ਜੋ ਇਸ ਮੌਕੇ ਤੇ ਜਾਰੀ ਕੀਤਾ ਗਿਆ ਸੀ। ਪਾਹਵਾ ਨੇ ਵਿਦਿਆਰਥੀਆਂ ਨੂੰ ਆਪਣੇ ਸੰਬੋਧਨ ਵਿੱਚ ਕਾਲਜ ਲਈ ਧੰਨਵਾਦ ਮਹਿਸੂਸ ਕੀਤਾ, ਜਿਸ ਨੇ ਉਹਨਾਂ ਨੂੰ ਤਿਆਰ ਕੀਤਾ ਹੈ। ਉਹਨਾਂ ਵਿਦਿਆਰਥੀਆਂ ਨੂੰ ਸਟਾਰਟਅਪਸ ਉਦਮਾਂ ਲਈ ਵੱਲ ਸੱਦਾ ਦਿੰਦੇ ਹੋਏ ਕਿਹਾ ਕਿ ਹਰ ਪਹਿਲਾ ਕਦਮ ਛੋਟਾ ਹੁੰਦਾ ਹੈ। ਉਹਨਾਂ ਆਪਣੇ ਅਧਿਆਪਕਾਂ ਪ੍ਰਤੀ ਸ਼ੁਕਰਗੁਜ਼ਾਰੀ ਮਹਿਸੂਸ ਕੀਤੀ। ਇਸ ਸਮਾਰੋਹ ਵਿੱਚ ਇੱਕ ਹੋਰ ਉਦਯੋਗ ਦੇ ਦਿੱਗਜ ਸੁਰਿੰਦਰ ਸਿੰਘ ਭੋਗਲ, ਜੋ 1960 ਦੇ ਦਹਾਕੇ ਦੇ ਮੱਧ ਵਿੱਚ ਸਾਬਕਾ ਵਿਦਿਆਰਥੀ ਸਨ, ਤੋਂ ਇਲਾਵਾ ਕਈ ਹੋਰ ਸਾਬਕਾ ਵਿਦਿਆਰਥੀ ਵੀ ਸ਼ਾਮਲ ਹੋਏ। OP Verma, KB Singh, Brij Bhushan Goyal, PD Gupta, Navdeep Singh, Gurmeet Singh, Gitanjali Babreja, doctor Sajla Kalra, Harish Kaura, Gurmeet Singh, Ashok Dhir, doctor Vikas Lumba, Dalvir Singh Mauli, Paramjit Chandar, doctor Saurav ਅਤੇ ਕਾਲਜ ਦੇ ਸਾਬਕਾ ਪ੍ਰਿੰਸੀਪਲਾਂ ਨੇ ਕਾਲਜ ਦੇ ਸਾਬਕਾ ਵਿਦਿਆਰਥੀ ਸੰਬੰਧਾਂ ਦੀ ਪ੍ਰਸ਼ੰਸਾ ਕੀਤੀ। ਗੋਇਲ ਨੇ ਦੱਸਿਆ ਕਿ ਪਾਹਵਾ ਪਹਿਲਾਂ ਹੀ ਕਾਲਜ ਲਈ ਆਪਣੇ ਪਰਉਪਕਾਰ ਕੰਮਾਂ ਵਿੱਚ ਕਾਫੀ ਮਦਦ ਕਰ ਚੁੱਕੇ ਹਨ।